ਹਾਂਜੀ, ਉਹ ਵੀਡੀਓ ਨਕਲੀ ਹੈ ਜੀ।
ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਅੱਜ ਆਪਾਂ ਭਗਵੰਤ ਮਾਨ ਦੀ ਵਾਇਰਲ ਵੀਡੀਓ ਬਾਰੇ ਗੱਲ ਕਰਾਂਗੇ, ਉਹੀ ਵੀਡੀਓ ਜਿਸ ਵਿੱਚ ਭਗਵੰਤ ਮਾਨ ਦਾਰੂ ਨਾਲ ਗੁਰੂਆਂ ਦੀ ਫੋਟੋ ਉੱਪਰ ਛਿੜਕਾਅ ਕਰਦਾ ਵਾ ਤੇ ਫਿਰ ਉਸ ਉੱਪਰ ਮੂਤਰਨ ਦੀ ਵੀ ਕੋਸ਼ਿਸ਼ ਕਰਦਾ ਵਾ। ਸੋ ਮੈਂ ਤੁਹਾਨੂੰ ਇਸ ਦੀ ਸੱਚਾਈ ਦੱਸਾਂਗਾ ਕਿ ਇਹ ਵੀਡੀਓ ਕਿੰਨੀ ਕੁ ਸੱਚੀ ਆ ਤੇ ਕਿੰਨੀ ਕੁ ਝੂਠੀ। ਤੇ ਮੈਂ ਹੁਣ ਇਹ ਮੁੱਦੇ ਉੱਪਰ ਵੀਡੀਓ ਕਿਉਂ ਬਣਾ ਰਿਹਾ? ਕਿਉਂਕਿ ਇਹ ਮੁੱਦਾ ਤਾਂ ਬਹੁਤ ਪੁਰਾਣਾ ਵਾ, ਪਰ ਮੈਂ ਸੋਚਿਆ ਕਿ ਭਗਵੰਤ ਮਾਨ ਦੀ ਇਹ ਮੁੱਦੇ ਉੱਪਰ ਸਾਰੀ ਗੱਲ ਸੁਣ ਕੇ ਉਸ ਤੋਂ ਬਾਅਦ ਮੈਂ ਇਸ ਉੱਪਰ ਵੀਡੀਓ ਬਣਾਵਾਂਗਾ। ਸੋ ਭਗਵੰਤ ਮਾਨ ਦਾ ਤਾਂ ਇਹ ਕਹਿਣਾ ਵਾ,
ਉਹ ਵੀਡੀਓ ਨਕਲੀ ਹੈ ਜੀ, ਜਿਹਦੇ ਵਿੱਚ ਮੈਂ ਹੈ ਹੀ ਨਹੀਂ। ਜੋ ਅੱਜ ਕੱਲ੍ਹ AI ਦਾ ਜ਼ਮਾਨਾ, ਜੋ ਮਰਜ਼ੀ ਬਣਾ ਲਓ, ਕਿਸੇ ਦਾ ਵੀ ਬਣਾ ਲੈਂਦੇ ਹਾਂ।
ਸੋ ਭਗਵੰਤ ਮਾਨ ਨੇ ਤਾਂ ਅੱਜ 15 ਤਰੀਕ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਇਹ ਵਾਲੀ ਵੀਡੀਓ ਝੂਠੀ ਆ ਅਤੇ ਅੱਜ ਕੱਲ੍ਹ AI ਨਾਲ ਕੁਝ ਵੀ ਬਣ ਜਾਂਦਾ ਵਾ ਤੇ ਇਹ ਵੀਡੀਓ ਬਿਲਕੁਲ ਫੇਕ ਆ। ਉਹਨੇ ਇਹ ਵੀ ਕਿਹਾ ਕਿ ਤੁਸੀਂ ਕਿੱਥੋਂ ਮਰਜ਼ੀ ਚੈੱਕ ਕਰਾ ਸਕਦੇ ਹੋ, ਕਿਤੇ ਵੀ ਜਾ ਕੇ ਕਿਸੇ ਵੀ ਲੈਬ ਵਿੱਚ ਚੈੱਕ ਕਰਾ ਸਕਦੇ ਹੋ, ਇਹ ਵੀਡੀਓ ਝੂਠੀ ਆ।
ਪਹਿਲਾਂ ਜੇ ਆਪਾਂ ਨੇਕੜ ਆਈ ਨਾਲ, ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੀ ਲੱਗਦੀ ਹੈ, ਪਤਾ ਹੀ ਲੱਗਦਾ।
ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਇਹ ਵਾਲੀ ਵੀਡੀਓ ਫੇਕ ਹੈ ਜਾਂ ਰੀਅਲ ਆ। ਇਹ ਜੋ ਜਗ੍ਹਾ ਆ ਜਿੱਥੋਂ ਦੀ ਇਹ ਵੀਡੀਓ ਬਣੀ ਹੋਈ ਆ, ਇਹ ਵੀਡੀਓ ਇੱਕ ਬੁਕਿੰਗ ਵਾਲੇ ਹੋਟਲ ਦੀ ਆ ਅਤੇ ਕਦੇ ਵੀ ਬੁਕਿੰਗ ਵਾਲੇ ਹੋਟਲ ਵਿੱਚ ਗੁਰੂਆਂ ਦੀ ਫੋਟੋ ਨਹੀਂ ਹੁੰਦੀ। ਸੋ ਇਹ ਗੁਰੂਆਂ ਦੀ ਫੋਟੋ ਪਹਿਲਾਂ ਤੋਂ ਨਹੀਂ ਹੈਗੀ ਸੀ, ਇਹ ਫੋਟੋ ਸਪੈਸ਼ਲ ਲਗਾਈ ਗਈ ਸੀ। ਮਤਲਬ ਕਿਸੇ ਨੇ ਜਾਣ ਬੁੱਝ ਕੇ ਇੱਕ ਰੂਮ ਬੁੱਕ ਕੀਤਾ ਅਤੇ ਉਹਦੇ ਵਿੱਚ ਪਹਿਲਾਂ ਸਪੈਸ਼ਲ ਗੁਰੂਆਂ ਦੀ ਫੋਟੋ ਲਗਾਈ ਬੇਅਦਬੀ ਕਰਨ ਲਈ। ਤਾਂ ਹੁਣ ਇਹ ਬੁਕਿੰਗ ਵਾਲੇ ਹੋਟਲ ਵਿੱਚ ਕੋਈ ਇਹ ਸਭ ਜਾਣਬੁੱਝ ਕੇ ਫੋਟੋ ਕਿਉਂ ਲਗਾਵੇਗਾ? ਆਪਾਂ ਇਸ ਉੱਪਰ ਗੱਲ ਕਰਦੇ ਹਾਂ। ਸੋ ਤੁਸੀਂ ਇਹ ਨਾ ਸੋਚਿਓ ਕਿ ਮੈਂ ਭਗਵੰਤ ਮਾਨ ਦਾ ਸਪੋਰਟਰ ਹਾਂ, ਬਿਲਕੁਲ ਨਹੀਂ, ਸਗੋਂ ਮੈਂ ਤਾਂ ਇਹਨਾਂ ਦਾ ਪੱਕਾ ਦੁਸ਼ਮਣ ਹਾਂ। ਮੈਂ ਤਾਂ ਇਹ ਵੀ ਕਹਿਣਾ ਕਿ ਇਹਨਾਂ ਨੂੰ ਅਗਲੀ ਵਾਰ ਵੋਟ ਵੀ ਨਾ ਪਾਓ। ਪਰ ਮੈਂ ਇਹ ਚਾਹੁੰਦਾ ਕਿ ਗੁਰੂਆਂ ਦੇ ਨਾਮ ਤੇ ਕਿਸੇ ਨੂੰ ਐਵੇਂ ਫਾਲਤੂ ਦੀ ਹੇਟ ਨਾ ਫੈਲਾਈ ਜਾਵੇ ਅਤੇ ਨਾ ਹੀ AI ਨਾਲ ਵੀਡੀਓ ਬਣਾ ਕੇ ਕਿਸੇ ਦਾ ਮਤਲਬ ਗਲਤ ਯੂਜ਼ ਕੀਤਾ ਜਾਵੇ। ਹੋਰ ਗੱਲ ਨੋਟ ਕਰੋ, ਜੇਕਰ ਕੋਈ ਬੰਦਾ ਸ਼ਰਾਬ ਪੀ ਰਿਹਾ ਹੈ, ਉਹਦਾ ਦਿਮਾਗ ਤਾਂ ਖਰਾਬ ਹੈ ਨਹੀਂ ਕਿ ਉਹ ਪਹਿਲਾਂ ਗੁਰੂਆਂ ਦੇ ਉੱਪਰ ਜਾ ਕੇ ਜਾਣ ਬੁੱਝ ਕੇ ਉੱਪਰ ਛੱਟਾ ਮਾਰੇਗਾ, ਕਿਉਂਕਿ ਐਵੇਂ ਕੋਈ ਗੁਰੂਆਂ ਦੇ ਉੱਪਰ ਦਾਰੂ ਛੱਟਾ ਕਿਉਂ ਮਾਰੇਗਾ, ਕੋਈ ਪਾਪ ਕਿਉਂ ਖੱਟੇਗਾ? ਇਸ ਤੋਂ ਇਲਾਵਾ ਵੀਡੀਓ ਦੇਖ ਕੇ ਹੀ ਪਤਾ ਲੱਗ ਰਿਹਾ ਹੈ ਕਿ ਇਹ ਵੀਡੀਓ ਜਾਣ ਬੁੱਝ ਕੇ ਇਹ ਗੁਰੂਆਂ ਦੀ ਬੇਅਦਬੀ ਕਰਨ ਲਈ ਬਣਾਈ ਗਈ ਆ ਅਤੇ ਉਸ ਤੋਂ ਬਾਅਦ ਇਸ ਨੂੰ ਐਡਿਟ ਕੀਤਾ ਗਿਆ ਵਾ। ਅਤੇ ਵੈਸੇ ਵੀ AI ਤੋਂ ਪੁੱਛਿਆ ਤਾਂ 81% ਲੋਕ ਕਹਿ ਰਹੇ ਆ, 81% AI ਕਹਿ ਰਿਹਾ ਕਿ ਇਹ ਵਾਲੀ ਵੀਡੀਓ AI ਤੋਂ ਬਣੀ ਹੋਈ ਆ। ਵੈਸੇ ਵੀ ਜਿਹੜਾ ਬੰਦਾ ਪੰਜਾਬ ਦਾ CM ਆ, ਉਹ ਆਪਣੀ ਇਹੋ ਜਿਹੀ ਵੀਡੀਓ ਕਦੇ ਵੀ ਨਹੀਂ ਬਣਾ ਦੇਵੇਗਾ, ਕਿਉਂਕਿ ਉਹਨੂੰ ਪਤਾ ਵਾ ਕਿ ਜੇਕਰ ਇਹੋ ਜਿਹੀ ਵੀਡੀਓ ਲੀਕ ਹੋ ਗਈ ਤਾਂ ਕੁਰਸੀ 'ਤੇ ਖਤਰਾ ਆ ਜਾਣਾ ਹੈ। ਸੋ ਇੱਕ ਪੰਜਾਬ ਦਾ CM ਇੰਨਾ ਪਾਗਲ ਨਹੀਂ ਆ ਕਿ ਉਹ ਇਹ ਸਭ ਕੁਝ ਕਰੇਗਾ ਅਤੇ ਉਸ ਤੋਂ ਬਾਅਦ ਉਹਦੀ ਵੀਡੀਓ ਵੀ ਬਣਾ ਦੇਵੇਗਾ। ਇਹ ਕਦੇ ਨਹੀਂ ਪੋਸੀਬਲ ਹੈਗਾ। ਦੇਖੋ ਯਾਰ, ਤੁਸੀਂ ਭਗਵੰਤ ਮਾਨ ਨੂੰ ਨਫ਼ਰਤ ਕਰਦੇ ਹੋ, ਦਿਲ ਖੋਲ੍ਹ ਕੇ ਕਰੋ, ਕੋਈ ਚੱਕਰ ਨਹੀਂ, ਉਹ ਇੱਕ ਅਲੱਗ ਗੱਲ ਆ। ਪਰ ਝੂਠੀ ਵੀਡੀਓ ਬਣਾ ਕੇ ਨਫ਼ਰਤ ਫੈਲਾਉਣੀ, ਇਹ ਤਾਂ ਗਲਤ ਗੱਲ ਆ। ਉੱਪਰੋਂ ਗੁਰੂਆਂ ਦਾ ਇਸਤੇਮਾਲ ਕਰਨਾ ਸਿਰਫ ਨਫ਼ਰਤ ਫੈਲਾਉਣ ਲਈ, ਇਹ ਤਾਂ ਬਹੁਤ ਮਾੜੀ ਗੱਲ ਆ ਯਾਰ। ਜਿੰਨੇ ਵੀ ਇਹ ਸਭ ਕੀਤਾ, ਵੀਡੀਓ ਬਣਾਈ ਆ, ਪਹਿਲਾਂ ਜਾ ਕੇ ਉਹਨੂੰ ਫੜੋ। ਲੋਕ ਕੁਰਸੀ ਪਿੱਛੇ ਯਾਰ, ਸਿਆਸਤ ਪਿੱਛੇ ਗੁਰੂਆਂ ਇੰਨੇ ਪਾਗਲ ਹੋ ਗਏ ਕਿ ਗੁਰੂਆਂ ਦਾ ਨਾਮ ਖਰਾਬ ਕਰ ਰਹੇ ਆ, ਗੁਰੂਆਂ ਦੀ ਫੇਕ ਵੀਡੀਓ ਬਣਾ ਕੇ ਵਾਇਰਲ ਕਰ ਰਹੇ ਆ ਤੇ ਗੁਰੂਆਂ ਤੇ ਸ਼ਰਾਬ ਦਾ ਛਿੜਕਾਅ ਕਰ ਰਹੇ ਆ। ਦੇਖੋ ਯਾਰ, ਕੁਰਸੀ ਪਿੱਛੇ ਲੋਕ ਕੀ ਕੀ ਕਰਦੇ ਆ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਿਓ। ਧੰਨਵਾਦ।